ਹਾਂਜੀ ਇਮੀਡੀਅਟ ਪੈਰਟ ਅੱਜ ਮੋਹੱਲੀ ਦੇ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ 에어ਪੋਰਟ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਲਗਭਗ 35 ਫੁੱਟ ਉੱਚੇ ਬੁੱਤ ਦਾ ਲੋਕ ਅਰਪਣ ਹੋਇਆ 5 ਕਰੋੜ ਦੀ ਲਾਗਤ ਨਾਲ ਜੈਪੁਰ ਤੋਂ ਇਹ ਬੁੱਤ ਬਣਾਇਆ ਗਿਆ ਔਰ ਸ਼ਹੀਦਾਂ ਦੀ ਯਾਦ ਨੂੰ ਕਾਇਮ ਰੱਖਣਾ ਸਾਡਾ ਫਰਜ਼ ਹੈ ਔਰ ਜਿਹੜੀਆਂ ਕੁਰਬਾਨੀਆਂ ਇਹਨਾਂ ਨੇ ਦਿੱਤੀਆਂ ਨੇ ਦੇਸ਼ ਵਾਸਤੇ ਉਹਨਾਂ ਨੂੰ ਕਦੇ ਭੁੱਲ ਨਹੀਂ ਸਕਦਾ ਕੋਈ ਵੀ ਸੋ ਕਿਉਂਕਿ 에어ਪੋਰਟ ਦਾ ਨਾਮ ਉਹਨਾਂ ਦੇ ਨਾਮ ਤੇ ਹੀ ਹੈ ਤਾਂ ਪੂਰੀ ਦੁਨੀਆ ਚੋਂ ਲੋਕ ਆਉਣਗੇ ਤਾਂ ਉਹ ਇੱਥੇ ਉਹਨਾਂ ਦਾ ਬੁੱਤ ਅਤੇ ਉਹਨਾਂ ਬਾਰੇ ਜਰੀ ਜਾਣਕਾਰੀ ਹੈ ਜੋ ਆਨੇ ਦਵਾਲੇ ਅਸੀਂ ਉਹਨਾਂ ਬਾਰੇ ਉਹਨਾਂ ਦੇ ਸੰਘਰਸ਼ ਬਾਰੇ ਉਹਨਾਂ ਦੀ ਆਜ਼ਾਦੀ ਦੇ ਵੀ ਯੋਗਦਾਨ ਬਾਰੇ ਸਾਰੀ ਡਿਟੇਲ ਦਿੱਤੀ ਹੋਈ ਹੈ ਉਹਨੂੰ ਪੜਨਗੇ ਦੇਖਣਗੇ ਔਰ ਇੱਥੋਂ ਕੁਝ ਸਿੱਕੇ ਵੀ ਜਾਣਗੇ ਸਾਡੀ ਨਵੀਂ ਪੀੜ੍ਹੀ ਨੂੰ ਪਤਾ ਲੱਗੂਗਾ ਕਿ ਆਜ਼ਾਦੀ ਜਿਹੜੀ ਆ ਸਾਨੂੰ ਸਸਤੀ ਨਹੀਂ ਮਿਲੀ ਆਜ਼ਾਦੀ ਵਾਸਤੇ ਸਾਨੂੰ ਮਹਿੰਗੀਆਂ ਕੁਰਬਾਨੀਆਂ ਦੇਣੀਆਂ ਪਈਆਂ ਨੇ ਸੋ ਮੈਂ ਅ ਅੱਜ ਸਾਡੇ ਐਮਪੀ ਸਾਹਿਬ ਅਨੰਦਪੁਰ ਸਾਹਿਬ ਤੋਂ ਕੰਗ ਸਾਹਿਬ ਸਾਡੇ ਐਮਐਲਏ ਸਾਹਿਬ ਮੁਹਾਲੀ ਤੋਂ ਕੁਲਵੰਤੀ ਸਾਡੇ ਜਿਹੜੇ ਮੰਤਰੀ ਸਾਹਿਬ ਜਿਹੜੇ ਜੰਡੇਆਲਾ ਗੁਰੂ ਤੋਂ ਐਮਐਲਏ ਨੇ ਹਰਪਜਨ ਸਿੰਘ ਜੀ ਟਿਊ ਤੇ ਸਾਡੀ ਸਾਰੀ ਟੀਮ ਮੁਹਾਲੀ ਦੀ ਮੈਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿਨਾ ਔਰ ਸਾਡੇ ਪ੍ਰਸ਼ਾਸਨ ਨੂੰ ਵੀ ਵਧਾਈ ਦਿਨਾ ਜਿਨ੍ਹਾਂ ਨੇ ਬਹੁਤ ਸੋਹਣਾ ਇੱਥੇ ਪ੍ਰਬੰਧ ਕਰਕੇ ਜਿਹੜਾ 에어ਪੋਰਟ ਦੀਆਂ ਜਿਹੜੀਆਂ ਟ੍ਰੈਫਿਕ ਉਹ ਨੂੰ ਉਹ ਵੀ ਨਹੀਂ ਰੋਕੀ ਲੋਕਾਂ ਨੂੰ ਵੀ ਨਹੀਂ ਡਿਸਟਰਬ ਕੀਤਾ ਤੇ ਫੰਕਸ਼ਨ ਵੀ ਜਿਹੜਾ ਉਹ ਹੋਇਆ ਸੁਖਵੀਰ ਬਾਦਲ ਦੇ ਉੱਪਰ ਕੋਲੀ ਚੱਲੀ ਹੈ ਕੀ ਕਹਿਣਾ ਚਾਹੋਗੇ ਦੇਖੋ ਬਹੁਤ ਮੰਦਪਾਗੀ ਘਟਨਾ ਹੈ ਉਹ ਵੀ ਉੱਥੇ ਜਿੱਥੇ ਗੁਰੂ ਕੀ ਨਗਰੀ ਜਿੱਥੇ ਸਰਬੱਤ ਦੇ ਭਲੇ ਦੀ ਬਾਣੀ ਪੜੀ ਜਾਂਦੀ ਹੈ ਜਿੱਥੇ 24 ਘੰਟੇ ਮਨੁੱਖਤਾ ਦੀ ਸੇਵਾ ਦਾ ਸੁਨੇਹਾ ਦਿੱਤਾ ਜਾਂਦਾ ਤੇ ਪੰਜਾਬ ਪੁਲਿਸ ਦੀ ਮੁਸਤੈਦੀ ਕਰਕੇ ਅੱਜ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੈ ਉਹ ਹੁਣ ਬਚ ਗਈ ਉਹ ਬੰਦੇ ਨੂੰ ਉੱਥੇ ਜਿਹੜਾ ਉੱਥੇ ਕਾਬੂ ਕਰ ਲਿਆ ਗਿਆ ਮੌਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮੈਂ ਪਲ-ਪਲ ਜਿਹੜਾ ਡੀਜੀਪੀ ਨਾਲ ਔਰ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਅੰਮ੍ਰਿਤਸਰ ਦੇ ਵਿੱਚ ਮੈਂ ਉਹਨਾਂ ਨਾਲ ਇਨਟੈਕਟ ਚ ਤੇ ਮੈਂ ਉਹਨਾਂ ਨੂੰ ਸਖਤ ਨਿਰਦੇਸ਼ ਵੀ ਦਿੱਤੇ ਨੇ ਕਿ ਇਹਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਤੇ ਬਹੁਤ ਜਲਦੀ ਕਿ ਉਹਦੇ ਪਿੱਛੇ ਕੀ ਕਾਰਨ ਸੀ ਕੌਣ ਉਹਦੇ ਪਿੱਛੇ ਹੱਥ ਕੀਦਾ ਤੇ ਪੰਜਾਬ ਨੂੰ ਜਾਂ ਪੰਜਾਬ ਨੂੰ ਬਦਨਾਮ ਕਰਨ ਲਈ ਇਹ ਜਿਹੇ ਸ਼ਾਸਨ ਜਿਹੜੀਆਂ ਨੇ ਉਹ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ ਮੈਂ ਸੁਬੀ ਬਾਦਲ ਜੀ ਤੇ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਔਰ ਬੜੀ ਜਲਦੀ ਜਿਹੜਾ ਇਸ ਘਟਨਾ ਦੀ ਜਿਹੜੀ ਰਿਪੋਰਟ ਹੈ ਕਿਉਂਕਿ ਉਹ ਬੰਦਾ ਉਸੇ ਜਗਤ ਤੇ ਫਾੜੇ ਵੀ ਲਿਆ ਔਰ ਰਿਕਾਰਡ ਵੀ ਉਹਦਾ ਕ੍ਰਿਮੀਨਲ ਹੈ ਤੇ ਮੈਂ ਇਸ ਗੱਲ ਹੀ ਮਤਲਬ ਪੰਜਾਬ ਪੁਲਿਸ ਨੂੰ ਵਧਾਈ ਦਿਨਾ ਕਿ ਉਹਨਾਂ ਨੇ ਬਹੁਤ ਮੁਸ਼ਤਿਹਦੀ ਨਾਲ ਤਿੰਨ ਚਾਰ ਜਿਹੜੇ ਪੁਲਿਸ ਵਾਲੇ ਉੱਥੇ ਮੌਜੂਦ ਸੀ ਉਹਨਾਂ ਸਿਵਲ ਦੇ ਵਿੱਚ ਸੀਗੇ ਉਹਨਾਂ ਨੇ ਇੱਕਦਮ ਉਹਨੂੰ ਕਾਬੂ ਕੀਤਾ ਔਰ ਇਹ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਅਸੀਂ ਉੱਥੇ 175 ਜਿਹੜੇ ਜਵਾਨ ਤਾਇਨਾਤ ਕੀਤੇ ਹੋਏ ਨੇ ਆਈਜੀ ਐਸਪੀ ਕਿ ਅਸੀਂ ਕਿਉਂਕਿ ਭਾਵਨਾਵਾਂ ਨੇ ਜੁੜੀਆਂ ਹੋਈਆਂ ਉੱਤੇ ਤਲਾਸ਼ੀ ਨਹੀਂ ਕਿਸੇ ਦੀ ਕਿਉਂਕਿ ਸੰਗਤ ਬਹੁਤ ਲੱਖਾਂ ਦੀ ਗਿਣਤੀ ਚਾਹੁੰਦੀ ਹੈ ਤਲਾਸ਼ੀ ਨਹੀਂ ਲੈ ਸਕਦੇ ਪਰ ਜੋ ਹੋਇਆ ਬਹੁਤ ਮੰਦਭਾਗਾ ਹੋਇਆ ਔਰ ਖਾਸ ਤੌਰ ਤੇ ਗੁਰੂ ਦੇ ਦਰ ਤੇ ਬਿਲਕੁਲ ਗੇਟ ਤੇ ਜਿਹੜਾ ਘੰਟਾ ਕਰ ਡਿਊਟੀ ਹੈ ਜਿਹੜੀ ਹੈ ਉੱਥੇ ਹੋਇਆ ਸੋ ਇਹਦੀ ਨਿਰਪੱਖ ਜਾਂਚ ਹੋਊਗੀ ਸਖਤਾਈ ਨਾਲ ਜਾਂਚ ਹੋਊਗੀ ਔਰ ਜੋ ਵੀ ਦੋਸ਼ੀ ਹੋਇਆ ਸਖਸ ਜੇ ਸਿਰਮ ਸਾਹਿਬ ਦੇ ਵੀ ਸਿੱਖ ਇੰਟਰਨੈਸ਼ਨਲ ਫਲਾਈਟਾਂ ਨਾਲ ਕੀ ਚਾਰਾਜੋ ਜਾਰੀ ਹੈ ਸਰਕਾਰ ਦੀ ਸਾਡੇ ਤੋਂ ਇੰਟਰਨੈਸ਼ਨਲ ਨਾਲ ਹਾਂਜੀ ਹਾਂਜੀ ਦੇਖੋ ਕਾਫੀ ਲੰਬੇ ਸਮੇਂ ਤੋਂ ਹੀ ਮੰਗ ਹੈ ਹੁਣ ਕਿਉਂਕਿ 에어ਪੋਰਟ ਨੂੰ ਵਧਾਉਣ ਦਾ ਵੀ ਸਾਡੇ ਕੋਲੇ ਸਕੋਪ ਹੈਗਾ ਇਹ ਜਿਹੜਾ ਟਰਮੀਨਲ ਹੈ ਇਹ ਵਿਚ ਵਾਲਾ ਟਰਮੀਨਲ ਹੈ ਇੱਕ ਟਰਮੀਨਲ ਇਹਦੇ ਇੱਧਰ ਬਣ ਸਕਦਾ ਇੱਕ ਪਰਲੇ ਪਾਸੇ ਬਣ ਸਕਦਾ ਤੇ ਅਸੀਂ ਵੱਖ-ਵੱਖ ਏਅਰਲਾਈਨਾਂ ਨਾਲ ਗੱਲ ਕਰ ਰਹੇ ਹਾਂ ਕਿ ਤੁਸੀਂ ਇੱਥੋਂ ਮੁਹਾਲੀ ਤੋਂ ਸਾਨੂੰ ਇੰਟਰਨੈਸ਼ਨਲ ਕਾਸਟੋਰ ਤੇ ਵੈਸਟਰਨ ਸਾਈਡ ਟੋਰਾਂਟੋ ਸੈਨ ਫਰਾਂਸਿਸਕੋ ਸ਼ਿਕਾਗੋ ਜਿੱਦ ਨੂੰ ਸਾਡਾ ਵੈਸਟਰਨ ਵਾਇਡਵਲ ਨੂੰ ਜ਼ਿਆਦਾ ਕਿਉਂਕਿ ਸ਼ਾਰਜਾ ਵਗੈਰਾ ਤਾਂ ਜਾਂਦੀ ਐ ਫਲਾਈਟਾਂ ਤੇ ਬੜੀ ਜਲਦੀ ਜਿਹੜਾ 에ਅਰਲਾਈਨ ਜਿਹੜੀਆਂ ਨੇ ਉਹ ਫਾਈਨਲ ਕਰ ਰਹੀਆਂ ਨੇ ਕੋਈ ਕਮੀ ਨਹੀਂ ਫਾਈਵ ਸਟਾਰ ਹੋਟਲ ਵੀ ਹੈਗੇ ਨੇ ਸਭ ਕੁਝ ਹੈ ਤੇ ਇੱਕ ਕੇਟਰਿੰਗ ਦਾ ਪ੍ਰਬੰਧ ਕਰਨਾ ਕਿਉਂਕਿ ਕੇਟਰਿੰਗ ਇੱਥੋਂ ਹੀ ਕਿਉਂਕਿ ਦਿੱਲੀ ਤੋਂ ਕੇਟਰਿੰਗ ਨਹੀਂ ਆ ਸਕਦੀ ਕੇਟਰਿੰਗ ਦਾ ਇੱਥੋਂ ਹੋਊਗਾ ਕਿਉਂਕਿ ਇੰਟਰਨੈਸ਼ਨਲ ਫਲਾਈਟ ਕੇਟਰਿੰਗ ਤੋਂ ਬਿਨਾ ਚੱਲ ਨਹੀਂ ਸਕਦੀ ਸੋ ਅਸੀਂ ਉਹਨਾਂ ਤੋਂ ਰਿਕੁਆਇਰਮੈਂਟ ਲਈ ਹੈ ਕਿ ਸਾਨੂੰ ਦੱਸ ਦਿਓ ਕੀ ਕੀ ਤੁਹਾਨੂੰ ਚਾਹੀਦਾ ਹੈ ਬਾਕੀ ਇਹ 에어ਪੋਰਟ ਜਿਹੜਾ ਇੰਟਰਨੈਸ਼ਨਲ ਵਾਸਤੇ ਬਿਲਕੁਲ ਰੈਡੀ ਹੈ ਕਿਉਂਕਿ ਸਾਡੇ ਲੋਕ ਜਿਹੜੇ ਨੇ ਦਿੱਲੀ ਜਾਂਦੇ ਆ ਲੱਖਾਂ ਦੀ ਗਿਣਤੀ ਦਿੱਲੀ ਜਾਂਦੇ ਆ ਔਰ ਉਹ ਖੱਜਲ ਖੁਆਰੀ ਬਚੂਗੀ ਪਲੱਸ ਪੰਜਾਬ ਦੇ ਰੈਵਨਿਊ ਨੂੰ ਫਾਇਦਾ ਹੋਊਗਾ ਪਲੱਸ ਇਹ ਆ ਵੀ ਇੱਥੇ ਪੰਜਾਬ ਚ ਜਿਵੇਂ ਅੰਮ੍ਰਿਤਸਰ ਹੈ ਅਮਰitsar ਸਾਹਿਬ ਦੇ ਵਿੱਚ ਵੀ ਜਿਹੜਾ ਸ਼੍ਰੀ ਗੁਰੂ ਰਾਮਦਾਸ 에ਰਪੋਰਟ ਹੈ ਉੱਥੇ ਵੀ ਫਲਾਈਟਾਂ ਘੱਟ ਨੇ ਸੋ ਘਟ ਘਟ ਦੋ ਸਾਡੇ 에ਰਪੋਰਟ ਐਸੇ ਹੋਣੇ ਚਾਹੀਦੇ ਆ ਜਿਹੜੇ ਪੂਰੀ ਦੁਨੀਆ ਨਾਲ ਕਨੈਕਟਡ ਹੋਵੇ ਕਿਉਂਕਿ ਜਦੋਂ ਪੰਜਾਬੀ ਪੂਰੀ ਦੁਨੀਆ ਨਾਲ ਕਨੈਕਟਡ ਨੇ ਤਾਂ ਉੱਥੇ 에ਰਪੋਰਟ ਤਾਂ ਸਰ ਸਾਰੇ ਟੈਕਨੀਕਲ ਚੀਜ਼ਾਂ ਪੂਰੀਆਂ ਹੀ ਕਰਾਂਗੇ ਤਾਈਂ ਹੋਣਗੇ ਜੀ ਉਹ ਸਾਰੀਆਂ ਜਿਹੜੀਆਂ ਕੈਟਾਗਰੀ ਸੀ ਕਹਿੰਦੇ ਆ ਜੀ ਉਹਨੂੰ ਕੈਟਾਗਰੀ ਸੀ ਕੋਈ ਗੱਲ ਨਹੀਂ ਜੀ ਇਹ ਤਾਂ 77 ਸਾਲ ਹੋ ਗਏ ਸੁਣਦੇ ਨੂੰ ਹਜੇ ਸੀਸੀ ਵੀਰੇ ਦੇ ਟੱਕਣ ਵੀ ਨਹੀਂ ਪੂਰੇ ਹੋਏ ਸਰ ਇੰਟਰਨੈਸ਼ਨਲ ਫਲਾਈਟ ਵਾਸਤੇ ਜੋ ਟੈਕਨੀਕਲ ਜਿਹੜੀਆਂ ਰਿਕੁਆਇਰਮੈਂਟਸ ਨੇ ਉਹ ਪੂਰੀਆਂ ਕਰਕੇ ਹੀ ਉਹ ਆਉਣਗੇ ਜੀ ਕੈਟਾਗਰੀ ਸੀ ਦਾ ਜਿਹੜਾ ਰਨਵੇ ਹੋਊਗਾ ਲਾਈਟਿੰਗ ਹੋਊਗੀ ਕਾਰਗੋ ਦਾ ਪ੍ਰਬੰਧ ਕਰਨਾ ਪਊਗਾ ਨਾਲ ਕੱਲਾ ਇਹ ਨਹੀਂ ਕਿ ਪੈਸੇਂਜਰ ਦਾ ਕਾਰਗੋ ਦਾ ਵੀ ਨਾਲ ਸੋ ਸਾਡੇ ਕੋਲ ਜਗ੍ਹਾ ਹੈਗੀ ਐ ਔਰ ਜਗ੍ਹਾ ਦੀ ਕੋਈ ਕਮੀ ਨਹੀਂ ਔਰ ਪੰਜਾਬ ਦੇ ਸਰਕਾਰ ਦੀ ਨੀਤੀ 'ਚ ਵੀ ਕੋਈ ਕਮੀ ਨਹੀਂ ਬੜੀ ਜਲਦੀ ਜਿਹੜਾ ਇਹ 에ਅਰਪੋਰਟ ਜਿਹੜਾ ਉ ਬੈਸਟਨ ਵਾਰਡ ਨੂੰ ਯੂਰਪ ਨੂੰ ਤੇ ਆਸਟ੍ਰੇਲੀਆ ਨੂੰ ਤੇ ਪੂਰੀ ਦੁਨੀਆ ਪੂਰੀ ਦੁਨੀਆ ਦੇ ਵਿੱਚ ਜਿਹੜਾ ਜੋੜੂਗਾ ਜੀ ਸੀਐਮ ਸਾਹਿਬ ਫਲੇਬਰ ਸਰ ਇੱਕ ਫੋਟੋ ਖਾਜ ਸਰ ਸਰ ਇੱਕ ਫੋਟੋ ਸਰ